ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਜੀ ਤੁਹਾਡਾ ਮੇਰੇ ਬਲੌਗ ਤੇ। ਅੱਜ ਅਸੀਂ ਚੱਲੇ ਹਾਂ ਬਸੰਤ ਪੰਚਮੀ ਦੇ ਮੇਲੇ ਤੇ ਮੱਥਾ ਟੇਕਣ ਜੀ।
ਆਹ ਸਾਡਾ ਲਾਡੀ ਹੈ ਜੀ, ਇਹਦੀ ਸ਼ਾਪ ਹੈ ਜੀ। ਦੱਸ।
ਵਾਸ਼ਿੰਗ ਸੈਂਟਰ ਜੀ।
ਹਾਂ, ਹਾਂ, ਦੌਲਤਪੁਰ ਰੋਡ ਤੇ।
ਐਂਡ ਕੰਪਾਊਂਡ ਵਾਲ। ਧੰਨਵਾਦ ਜੀ।
ਬਾਜ਼ਾਰ ਵਿੱਚ ਛੋਟਾ ਜਿਹਾ ਬੱਚਾ ਆਪਣੇ ਮਾਤਾ ਪਿਤਾ ਦੀਆਂ ਨੇਕ ਕਮਾਈਆਂ ਨੂੰ ਪੂਰਾ ਕਰਦੇ ਹੋਏ ਬਾਬਾ ਜੀ ਦੇ ਭੰਡਾਰੇ ਵਿੱਚ ਨਾਮ ਦੇ ਦਿੰਦਾ ਹੈ। ਸੋ ਬਾਬਾ ਜੀ ਬੱਚੇ ਨੂੰ ਬਹੁਤ ਹੀ ਕਿਰਪਾ
ਹਾਂਜੀ, ਮੱਥਾ ਟੇਕਣ ਤੋਂ ਬਾਅਦ ਆਪਾਂ ਛਕਿਆ ਜੀ ਲੰਗਰ ਪ੍ਰਸ਼ਾਦੇ ਜੀ। ਲੰਗਰ ਦੇ ਵਿੱਚ ਥੋੜ੍ਹੀ ਜਿਹੀ ਵੀਡੀਓ ਬਣਾ ਲਈ ਸੀ। ਲੰਗਰ 'ਚ ਵੀਡੀਓ ਬਣਾਉਣੀ ਵੀ ਜ਼ਰੂਰੀ ਸੀ, ਪਤਾ ਲੱਗਣਾ ਚਾਹੀਦਾ ਵੀ ਇਹਨਾਂ ਨੇ ਲੰਗਰ ਖਾਧਾ ਹੈਗਾ। ਲੰਗਰ ਬਹੁਤ ਟੇਸਟੀ ਸੀ, ਕੜ੍ਹੀ ਚਾਵਲ ਸੀਗੇ, ਨਾਲ ਪੂਰੀਆਂ ਸੀਆਂ, ਮਿਕਸ ਵੈਜ ਸੀ, ਨਾਲ ਹਲਵਾ ਸੀ ਤੇ ਪਕੌੜੇ ਬਣੇ ਹੋਏ ਸੀ। ਫਿਰ ਆਪਾਂ ਨੇ ਥੋੜ੍ਹੀ ਜਿਹੀ ਵੀਡੀਓ ਲੈਤੀ ਆਲੇ ਦੁਆਲੇ ਦੀ ਲੰਗਰ ਖਾਣ ਵਾਲਿਆਂ ਦੀ, ਕਿਉਂਕਿ ਬਾਰਿਸ਼ ਨਾਲ ਨਾ ਸਾਰਾ ਮਾਹੌਲ ਖਰਾਬ ਸੀ। ਦੇਖੋ ਜੀ, ਫਿਰ ਅਸੀਂ ਕਰ ਰਹੇ ਸੀ ਸ਼ਾਪਿੰਗ ਬਾਜ਼ਾਰ ਦੇ ਵਿੱਚ। ਸਮਾਨ ਬਹੁਤ ਸੋਹਣਾ ਲੱਗਿਆ ਸੀ, ਬਹੁਤ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਸੀਗੀਆਂ ਦੇਖੋ। ਪਰ ਵਿਚਾਰਿਆਂ ਨੂੰ ਇੰਨੀ ਕਮਾਈ ਨਹੀਂ ਹੋਈ ਹੈਗੀ, ਕਿਉਂਕਿ ਮੀਂਹ ਨਾਲ ਨਾ ਸਾਰਾ ਕੁਛ ਖਰਾਬ ਹੋ ਗਿਆ। ਕਿੱਥੇ ਸਾਡੇ ਜਿਹੜਾ ਮੇਲਾ ਹੈਗਾ, ਇਹ ਰਾਤ ਨੂੰ 12 ਵਜੇ ਚੱਲ ਪਾਉਂਦਾ ਸੀ ਤੇ ਫਿਰ 12 ਵਜੇ ਤੋਂ ਬਾਅਦ ਦੂਸਰੇ ਦਿਨ ਦੇ ਰਾਤ ਦੇ 8-9 ਵਜੇ ਤੱਕ ਚੱਲਦਾ ਸੀ। ਇਸ ਕਰਕੇ ਨਾ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਗਾ। ਕਿੱਥੇ ਰਾਤ ਦੇ 12 ਵਜੇ, ਕਿੱਥੇ ਦਿਨ ਦੇ 12 ਵਜੇ ਚੱਲਿਆ ਗਾ, ਕਿਉਂਕਿ ਮੀਂਹ ਇੰਨਾ ਜ਼ਿਆਦਾ ਸੀਗਾ। ਚਲੋ, ਜੋ ਰੱਬ ਨੂੰ ਮਨਜ਼ੂਰ ਹੈ। ਬਹੁਤ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ। ਸਮਾਨ ਲੈ ਰਹੇ ਸੀ ਥੋੜ੍ਹਾ ਥੋੜ੍ਹਾ, ਦਿਖਾਵਾਂਗੇ ਤੁਹਾਨੂੰ ਸਮਾਨ ਵੀ ਫਿਰ ਆਪਦੇ ਬਲੌਗ ਦੇ ਵਿੱਚ।
ਇਹ ਤੁਰੇ ਹੀ ਜਾਣਗੇ, ਦੇਖਣਾ ਨਹੀਂ। ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਆਂਟੀ।
ਬ੍ਰਾਂਡਡ ਉਹ ਲੈਣਾ ਉਹ ਪਰਸ।
ਲੈ ਲਾਂਗੇ ਜੀ।
250 ਵੇਚਦੇ ਆ ਦੁਕਾਨ ਤੇ, ਤੁਹਾਨੂੰ ਪਤਾ।
ਮੈਂ ਲੈਣੀ ਨਹੀਂ ਜਾਂਦੀ ਲਿਪਸਟਿਕ ਦੁਕਾਨ ਤੋਂ।
ਉਹ ਵੀ ਜਿੱਥੋਂ ਵੀ ਮਰਜ਼ੀ ਲੈ ਲਿਓ, 250 ਘੱਟ ਨਹੀਂ ਮਿਲਦੀ ਇਹਦੇ ਨਾਲ ਦੀ। ਫੇਸ ਟੈਕ ਦੀ ਹੈ ਜੀ, ਉੱਤਰਦੀ ਨਹੀਂ। ਹਾਂ, ਤੁਹਾਨੂੰ ਵੱਧ ਥੋੜੀ ਲਾਉਂਗਾ ਮੈਂ। ਅੱਛਾ, 150 ਦਾ ਗਾਹਕ ਮੈਂ ਆ, ਬੋਲੋ, ਤੁਹਾਨੂੰ ਵੱਧ ਨਹੀਂ ਲਾਉਂਦਾ।
ਜਿੱਦਾਂ ਮੈਂ ਦੁਕਾਨ ਤੇ ਕੰਮ ਕਰਨ ਲੱਗ ਗਈ ਨਾ, ਉਹਦੇ ਪੱਕਾ ਮੈਂ ਤੈਨੂੰ 100 ਰੁਪਏ ਲਾਵਾਂ। ਮੈਂ ਵੇਚਣ ਲੱਗ ਗਈ।
ਅੱਛਾ।
ਦੁਕਾਨ ਪਾ ਲਈ। 100 ਤਾਂ ਠੀਕ ਹੈਗੀ, ਯੂਜ਼ ਕਰਕੇ ਦੇਖ ਲਾਂਗੇ। ਦੇਖ ਜੇ ਹੋਰ ਕੁਝ ਪਸੰਦ ਆਉਂਦਾ ਹੈਗਾ।
ਹੈਲੋ। ਉਹ ਸੀ ਲਿਫਾਫੇ 'ਚ ਪਾ ਦੋ।
ਸੋਨੇ ਚਾਂਦੀ ਦੇ ਕਾਂਟੇ।
ਸੀ ਕੰਨ ਦੇ ਨਾਲ ਲੱਗ।
ਆਹ ਕਿੰਨੇ ਸੋਹਣੇ ਡਿਜ਼ਾਈਨ ਨੇ ਸੋਨੇ 'ਚ।
ਮੈਂ ਨਾ ਕਾਫੀ ਟਾਈਮ ਪਹਿਲਾਂ ਇੱਕ ਡਿਜ਼ਾਈਨ ਲੈ ਕੇ ਆਈ ਸੀ, ਸੋਨੇ ਵਰਗਾ ਹੀ ਲੱਗਿਆ ਕਰੇ ਪਾਇਆ ਹੋਇਆ।
ਆਹ ਚਾਂਦੀ ਦੀਆਂ ਆ ਗਈਆਂ ਸਾਰੀਆਂ, ਹਨਾ?
ਹਾਂ ਜੀ।
ਅੱਜ ਸੋਨਾ ਚਾਂਦੀ ਆਮ
ਅੱਜ ਕੱਲ੍ਹ ਆਮ ਸੋਨਾ ਚਾਂਦੀ ਵੀ ਬਾਜ਼ਾਰਾਂ ਚੋਂ ਛੱਡ ਕੇ ਗਲੀਆਂ 'ਚ ਮਿਲਣ ਲੱਗ ਗਿਆ।
ਹਾਂ।
ਹਾਂਜੀ, ਮੇਲੇ ਦੇ ਵਿੱਚ ਦੇਖੋ ਕਿੰਨੇ ਸਾਰੇ ਝੂਲੇ ਲੱਗੇ ਹੋਏ ਨੇਗੇ। ਦੇਖੋ ਬੱਚੇ ਕਿੰਨਾ ਇੰਜੋਏ ਕਰ ਰਹੇ ਨੇਗੇ ਤੇ ਸਾਡੇ ਵਾਲੇ ਕਹਿੰਦੇ ਅਸੀਂ ਤਾਂ ਕਿਸ਼ਤੀ ਦੇ ਵਿੱਚ ਬੈਠਣਾ, ਪਰ ਮੈਂ ਕਿਸ਼ਤੀ 'ਚ ਬੈਠਦੀ ਨਹੀਂ ਹੁੰਦੀ ਹੈਗੀ, ਕਿਉਂਕਿ ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ ਗਾ। ਉਸ ਤੋਂ ਬਾਅਦ ਇਹ ਕਹਿੰਦੇ ਅਸੀਂ ਤਾਂ ਟਿਕਟ ਲੈ ਕੇ ਜਾ ਰਹੇ ਹਾਂਗੇ, ਕਿਸ਼ਤੀ ਦੇ ਵਿੱਚ ਬੈਠਾਂਗੇ। ਦੇਖੋ ਜ਼ਬਰਦਸਤੀ ਚੱਲੀਆਂ ਨੇਗੀਆਂ ਹੁਣ ਕਿਸ਼ਤੀ ਦੇ ਵਿੱਚ ਬੈਠਣ ਲਈ, ਝੂਲੇ ਲੈਣ ਲੱਗ ਗਈਆਂ, ਪਰ ਧੁੱਪ ਦੀ ਰੋਸ਼ਨੀ ਪੈਣ ਲੱਗ ਗਈ ਸੀਗੀ, ਉਹਦੇ ਕਰਕੇ ਵੀਡੀਓ ਦੇ ਵਿੱਚ ਸਹੀ ਨਹੀਂ ਦਿਸ ਰਹੀਆਂ ਸੀਗੀਆਂ। ਇੱਕ ਫਿਰ ਆਹ ਰਿੰਗ ਪੈਂਦੇ ਹੁੰਦੇ ਨੇ ਇਹ ਜਿਹੜੇ 20 ਰੁਪਏ ਦੇ ਅੱਠ ਰਿੰਗ ਕਹਿ ਰਹੇ ਸੀਗੇ, ਪਰ ਮੈਨੇ ਕੋਈ ਟਰਾਈ ਨਹੀਂ ਕਰਿਆ ਹੈਗਾ ਕਿਉਂਕਿ ਇਹ ਪੈਂਦੀ ਨਹੀਂ ਹੈਗੀ ਮੇਰੇ ਤੋਂ ਤਾਂ। ਉਸ ਤੋਂ ਬਾਅਦ ਆਪਣੇ ਸਬਸਕ੍ਰਾਈਬਰ ਮਿਲੇ, ਇਹਨਾਂ ਨੇ ਆਪਣੀਆਂ ਐਵੇਂ ਗੱਡੀਆਂ ਲਾਈਆਂ ਹੋਈਆਂ ਸੀਗੀਆਂ ਤੇ ਮੈਨੂੰ ਕਹਿੰਦੇ ਮੇਰੀ ਵੀਡੀਓ ਪਾ ਦਿਓ ਤੁਸੀਂ ਇੰਸਟਾਗ੍ਰਾਮ ਤੇ। ਇਹ ਨੇ ਜੀ, ਇਹਨਾਂ ਨੇ ਆਪਣੀਆਂ ਗੱਡੀਆਂ ਲਾਈਆਂ ਹੋਈਆਂ ਸੀ ਜੀ। ਵਧੀਆ ਲੱਗ ਰਿਹਾ ਸੀਗਾ, ਇੰਜੋਏ ਕਰਿਆ। ਚਾਹੇ ਮੇਲਾ ਇੱਕ ਦਿਨ ਦਾ ਹੀ ਹੁੰਦਾ, ਪਰ ਸਾਨੇ ਵਧੀਆ ਇੰਜੋਏ ਕਰਿਆ। ਵੀਰ ਜੀ ਵੀ ਆ ਗਏ ਸੀਗੇ ਮੇਲਾ ਦੇਖਣ ਵਾਸਤੇ। ਬਸ ਫਿਰ ਜਿਉਂ ਜਿਉਂ ਸ਼ਾਮ ਹੁੰਦੀ ਗਈ, ਮੇਲਾ ਵਿਝੜਦਾ ਗਿਆ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਪੈਸੇ ਧੇਲੀਆਂ ਦਾ।
ਮੇਲਾ 4 ਦਿਨਾਂ ਦਾ, 2.5 ਦਿਨ ਦੀ ਜ਼ਿੰਦਗਾਨੀ। ਬਸ ਜੀ, ਮੇਲਾ ਦੇਖ ਲਿਆ ਅੱਜ ਸਾਨੇ। ਕਿੰਨੇ ਟਾਈਮ ਦਾ ਕਹਿ ਰਹੇ ਸੀ ਬਸੰਤ ਪੰਚਮੀ ਆਊਗੀ, ਬਸੰਤ ਪੰਚਮੀ ਆਊਗੀ। ਬਸੰਤ ਪੰਚਮੀ ਲੰਘ ਚੁੱਕੀ ਹੈ। ਮੀਂਹ ਨੇ ਸਾਡਾ ਮੇਲਾ ਵੀ ਖਰਾਬ ਕਰਤਾ। ਠੀਕ ਆ ਜੀ, ਮਿਲਦੇ ਆ ਜੀ ਤੁਹਾਨੂੰ ਅਗਲੇ ਬਲੌਗ ਨਾਲ। ਬਸੰਤ ਪੰਚਮੀ ਦਾ ਮੇਲਾ ਅਸੀਂ ਦੇਖ ਚੁੱਕੇ ਆਂਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਸਬਸਕ੍ਰਾਈਬ ਕਰ ਲਿਓ ਜੀ ਪਲੀਜ਼।